ਨੇ ਬਰਿੰਦਰ ਸਿੰਘ ਜਿਹਨੇ ਦਾ ਕੱਲ ਛਾਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ ਉਹਨਾਂ ਦੇ ਕਾਜ ਮੈਂ ਅਫਸੋਸ ਕਰਨਾ ਹੈ ਹੀ ਉਹਨਾਂ ਦੀ ਪਤਨੀ ਨੂੰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਉਹਦਾ ਜਿੰਨੀ ਛਾਂਕਾ ਦੀ ਮਿਲੀ ਹੈ ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ ਉਹਨਾਂ ਨੇ ਆਪ ਦੱਸਿਆ ਕਿ ਸਾਡਾ ਕਰੇਲੂ ਝਗੜਾ ਸੀਗਾ ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ ਉਹ ਬਾਅਦ ਦੇਸ਼ ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ ਕੋਈ ਪਹਿਲਾਂ ਵੀ ਇਹਨਾਂ ਦੇ ਦਸਨ ਸਾਥ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫਾਇਦੰਗ ਕਰਕੇ ਗਏ ਕਰਤੇ ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ ਦਾ ਹੀ ਇੱਥੇ ਵਰਕਾਸ ਕਰ ਰਹੇ ਸੀਗੇ ਉਹ ਦਸੀਂ ਲਗਭਗ ਲਾਗੇ ਚਾਗੇ ਹੀ ਆ ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਉਹ ਦਾ ਇਸ ਪਤਵਾਦ ਨੂੰ ਹੱਦ ਤੰਦਾ ਜਿਹੜਾ ਅਨਸਾਫ਼ ਦਵਾਵਾਂਗੇ ਪਰ ਪੰਜਾਬ ਚ ਜਿਹੜਾ ਜਮਸਾ ਜ਼ਿਲ੍ਹੇ ਚਮਸਾ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਕਟਰਾ ਕੰਦੀ ਇਅਜਾਜ਼ਤੀ ਦਿੱਤੀ ਜਾਊਗੀ ਜਾਂ ਜਿਹੜੇ ਦਾਬੇ ਮਾਰਦੇ ਆ ਧਮਕੀਆਂ ਦਿੰਦੇ ਆ ਕੁਫੌਤੀਆ ਬੰਗਦੇ ਆ ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ ਹਰ ਤਰ੍ਹਾਂ ਅਸੀਂ ਪਰਵਾਦ ਦੇ ਨਾਲ ਜਿਹੜਾ ਖੜਿਆ ਬਸ ਮੈਂ ਅਫਸੋਸ ਕਰਨਾ ਹੈ ਇਹ ਉਹਨਾਂ ਨੂੰ ਬੜਾ ਦੁੱਖ ਹੋਇਆ ਕਿ ਪਰਿਵਾਰਕ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ ਹੈ ਬਹੁਤ ਮਾੜੀ ਗੱਲ ਹੈ। ਪਰਿਵਾਰਕ ਸਾਹਿਬ 24 ਘੰਟੇ 3 ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਇਸ ਵੇਲੇ ਨਹੀਂ ਨਹੀਂ ਦੇਖੋ ਆ ਤੁਸੀਂ ਕੇਸ ਦਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਿਵਾਰ ਦਾ ਜਾਂ ਉਦਾਂ ਜਦੋਂ ਇਦਾਂ ਦੀ ਘਟਨਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਉਹਦਾ ਸੀ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦੇ ਦੇ ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਆ ਉਹਦੇ 'ਚ ਵੀ ਦਾਂਗੇ ਦੋਵਾਂ ਦਾ ਰਿਜ਼ਲਟ ਆਉਣ ਨਾਲ ਸਰਕਾਰ ਕੋਈ ਢਿੱਲੀ ਨਹੀਂ ਬੈਠੀ ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ ਰਾਤ ਦੇ ਨਹੀਂ ਲੱਗੇ ਇਸ ਗੱਲ ਦੇ ਵਿੱਚ ਪਰ ਨਿਕਦੀ-ਕੀ ਗੱਲ ਤੋਂ ਜਿਹੜੀ ਇਹ ਫਾਇਦਮੁਗਰਦਾ ਹੁੰਦੀ ਹੈ ਇਹ ਹੈ ਬਹੁਤ ਮਾੜੀ ਹੈ ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ ਤੁਸੀਂ ਦੇਖੋ ਕੀ ਬਣਦਾ ਕੇਜਰੀਬਾਲ ਸਾਹਿਬ ਨੇ ਕਰਨਤਾਂ ਚੀਹ ਅੱਜ ਦੇ ਗੈਂਗਸਟਰ ਨੂੰ ਕਿ ਜੇਕਰ ਉਹ ਅਜਿਹਾ ਪਾਟ ਜੇਦਿਆਂ ਤੇ ਉਹਨਾਂ ਨੂੰ ਛਡਨਾ ਪਏਗਾ ਕੀ ਲੱਗਦਾ ਕਿ ਪੰਜਾਬ ਛਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ ਬਿਲਕੁਲ ਚਲਾਵਾਂਗੇ ਵੇਖੋ ਅਸੀਂ ਨਸ਼ਿਆਂ ਦੇ ਖਿਲਾਫ ਕਿੰਡੀ ਵੱਡੀ ਮਿੰਮ ਜਿਹੜੀ ਸਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਅਸੀਂ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰ ਨੂੰ ਫੜ ਫੜ ਕੇ ਜੇਲ੍ਹਾਂ ਚ ਸੁਟਿਆ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਉਸ ਦਿਨ ਕੇਰਦੀয়াল ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁਖਤਾਰਾਚ ਆ ਜਾਓ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਹੀ ਆ ਜੂਗਾ ਤੁਸੀਂ ਦੇਖੋ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਹੁੰਦਾ ਪਰਿਵਾਰ ਦੀ ਕੀ ਮੰਗ ਹੈ ਜੀ ਪਰਿਵਾਰ ਨੇ ਕੀ ਮੰਗ ਨਹੀਂ ਪਰਿਵਾਰ ਨੇ ਤੇ ਇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਆ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਪਰ ਬੜਾ ਮਾਨਦਾਰ ਪਰਿਵਾਰ ਆ ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰ ਝਗੜੇ ਕਰਕੇ ਹੋਇਆ ਪਰ ਕੁਛ ਵੀ ਆ ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦੋਵਾਂਗੇ ਭਾਵੇਂ ਜੋ ਮੱਦੀ ਹੋ ਜੇ ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਜੂੜ ਜਿਹੜਾ ਸੁੱਟਾ ਭਾਰੀ ਬਸਾ ਬੰਗਿਆ ਤਾਂ ਵਿੱਚ ਵੀ ਇਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ ਕੱਲ ਸਿਖਸ਼ਾ ਦੇ ਜਿਹੜਾ ਆਗੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ ਹੋਇਆ ਪਹਿਲੇ 2 ਦਿਨ ਤੋਂ ਹੋਈ ਐ ਇਦਾਂ ਦੀ ਗੱਲ ਪਤਾ ਹੀ ਆਰ ਕੱਢਣ ਨੂੰ ਬਹੁਤ ਸੀਰੀਅਸ ਲਿਆ ਉਹ ਦੱਸੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਦੀ ਅਜਾਜ ਤਨੀ ਦਵਾਂਗੇ ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ ਜੋ ਮਰਜ਼ੀ ਕਰਨਾ ਪਏ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ ਸਾਡੀ ਸਰਕਾਰ ਦੀ ਡਿਊਟੀ ਆ ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ ਉਹ ਡਿਊਟੀ ਅਸੀਂ ਕਰਾਂਗੇ ਉਹ ਜਿਹੜਾ ਵੀ ਬੰਦਾ ਜਿਹੜਾ ਗੁੰਡਾ ਗੈਂਗਸਟਰ ਕੋਈ ਆਵਾਜ਼ਾਗਰਦ ਜਿਹੜਾ ਪੰਜਾਬ ਚ ਇਦਾਂ ਦੀ ਕਾਰਵਾਈ ਕਰੂੰਗਾ ਸਾਡ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ